ਦਿੰਦਾ ਆ।
ਨਹੀਂ ਨਹੀਂ, ਉਹ ਗੱਲ ਤਾਂ ਅੱਡ ਹੈ, ਇਹ ਗੱਲ ਐਵੇਂ ਹੈ, ਉਹ ਪਿੰਡ 'ਚ ਨਹੀਂ ਹੈਗੇ ਵਿਚਾਰੇ, ਉਹ ਘੁੰਮਣ ਕੇ ਕਿਹੜੇ ਆ ਉਹ?
ਕਰਮਣ ਕੇ ਕਿਹੜੇ ਆ ਗਏ? ਕਿਹੜੇ ਕਰਮਣ ਕਰਮਣ ਕੇ?
ਨਹੀਂ, ਹੋਰ ਹੀ ਹੋ ਗਿਆ, ਮੈਂ ਨਾਲ ਹੀ ਆਉਣਾ ਕੋਈ। ਪਹਿਲਾਂ ਮੈਂ ਮਿੱਠੂ ਕਹਿੰਦਾ ਜਵਾਬ, ਮਿੱਠੂ ਤਾਂ ਪਹਿਲਾਂ ਕਿਹਾ ਸੀ।
ਕਰਮਣ ਕੇ। ਚਲੋ ਚੱਕੋ।
ਕਿੰਨਾ ਦੇ ਹੁਣ ਤੇ?
ਬਲਦੇਵ ਕੇ ਕਹਿੰਦੇ ਆ।
ਸਟਾਰਟ।
ਉਹ ਨਹੀਂ ਹੈ ਵਿਚਾਰੇ ਬਲਦੇਵ ਕੇ।
ਹੁਣ ਤਾਂ ਸਹੀ ਸੀ ਬਾਈ, ਹੁਣ ਤਾਂ ਸੀਰੀਅਸ ਸੀ ਮੈਂ।
ਨਾਲ ਗੱਲਬਾਤ ਕਰਨੀ ਪਿੰਡ ਦੇ ਵਿੱਚ ਬਹਿਸਬਾਜ਼ੀ ਵੀ ਚੰਗੀ ਨਹੀਂ ਗੱਲ ਹੈਗੀ। ਵੀ ਮੈਂ ਅ, ਅ, ਵੀ ਉਹ ਕੁੜੀ ਹੈ ਹਨਾ, ਵੀ ਮੈਂ ਆਪ ਹੀ ਦੇਖੂੰਗੀ ਜਿਵੇਂ ਵੀ ਅ, ਕੁੜੀਆਂ ਨਾਲ ਵੀ ਚੱਲ ਜਿਵੇਂ ਵਿਚਰਨਾਗਾ। ਤੁਹਾਡਾ ਜਾਣਾ ਉੱਥੇ ਗਲਤ ਵੀ ਅ, ਕਈ ਵਾਰੀ ਲੋਕ ਲੋਕਾਂ ਦਾ ਕੀ ਸੌ ਸੌ ਗੱਲਾਂ ਬਣਾ ਲੈਂਦੇ ਆ, ਲੋਕਾਂ ਦਾ ਕਿਹੜਾ ਆਪਾਂ ਮੂੰਹ ਫੜ ਲਾਂਗੇ। ਚਲੋ ਤੁਸੀਂ ਠੰਡੇ ਰਹੋ, ਠੀਕ ਹੈ, ਜੋ ਵੀ ਕੰਮ ਕਰਨਾ ਠੰਡੇ ਮੱਤੇ ਨਾਲ ਹੀ ਹੋਊਗਾ। ਸਟਾਰਟ।
ਨਾ ਇੱਥੇ ਕੀ ਕਰਦੇ ਹੋ ਤੁਸੀਂ ਬੈਠੇ? ਬੇ ਮੁੰਡਿਆ, ਇੱਧਰ ਬਾਹਰ ਨਿਕਲ। ਨਾ ਕੀ ਲੈਣਾ ਹੈ?
ਦੁਬਾਰੇ ਲਓ ਸੀਨ।
ਸਟਾਰਟ।
ਨਾ ਸੋਡਾ ਮਤਲਬ ਕੀ ਹੈ ਇਹਦਾ ਪਤਾ ਲੈਣ ਨੂੰ?
ਮੈਨੂੰ ਐਂ ਕਿਉਂ ਲੱਗਦਾ ਮੈਂ ਤੈਨੂੰ ਯਾਰ ਕਿਤੇ ਦੇਖਿਆ ਯਾਰ?
ਉਹ ਕੀ ਹੋ ਗਿਆ ਆ? ਰੌਲਾ ਕੀ ਪਈ ਜਾਂਦਾ?
ਲੈ ਪਾਪਾ ਆ ਗਿਆ।
ਸਰਦਾਰ ਜੀ।
ਸਤਿ ਸ੍ਰੀ ਅਕਾਲ। ਕਿਵੇਂ ਹੋ ਤੁਸੀਂ, ਕਿਵੇਂ ਇੱਥੇ?
ਅਸੀਂ ਤਾਂ ਇੱਥੇ ਲੰਘਦੇ ਟੱਪਦੇ ਉਹੀ ਆ ਗਏ ਸਰਦਾਰ ਜੀ, ਅਸੀਂ ਕਿਹਾ ਚੱਲ ਪਤਾ ਲੈ ਜਾਂਦੇ ਆ।
ਤੱਤਾ ਲੱਗਦਾ, ਮੈਂ ਇਹਨੂੰ ਆਖਿਆ ਹੀ ਦੇ ਦਾਂਗੇ ਪਏ।
ਹੈ ਤਾਂ ਤੇਰੀ ਗੱਲ ਨਹੀਂ ਪੁੱਤ, ਤੂੰ ਜਵਾਕ ਹੈ, ਤੈਨੂੰ ਪਤਾ ਨਹੀਂਗਾ। ਇਹ ਤਾਂ ਬਾਹਲੀਆਂ ਕਬੀਲਦਾਰੀਆਂ ਉਲਝੀਆਂ ਪਈਆਂ ਨੇ ਅੱਜ ਕੱਲ, ਕਿੱਥੇ ਕਿਸੇ ਕੋਲੇ ਪੈਸਾ ਹੈਗਾ। ਤੁਹਾਡੇ ਨਾਲ ਮੇਰੀ ਬਣੀ ਆ, ਤੇਰੇ ਪਿਓ ਨੂੰ ਵੀ ਕਦੇ ਨੇ ਮੈਂ ਜਵਾਬ ਨਹੀਂ ਦਿੱਤਾਗਾ। ਉਹ ਉੱਥੇ ਬੰਬਲ ਆ ਗਿਆ ਮਾੜਾ ਜਿਹਾ। ਸਟਾਰਟ।
ਨਹੀਂ ਭੈਣੇ, ਤੂੰ ਮੈਨੂੰ ਇਹ ਦੱਸ, ਹੁਣ ਤੈਨੂੰ ਤੇਰੇ ਨਾਲ ਕੋਈ ਬਦਸਲੂਕੀ ਕਰਦੇ? ਰੋਟੀ ਪਾਣੀ ਦੇ ਦਿੰਦੇ ਆ?
ਆਏ ਨਾ ਯਾਰ ਬਾਈ ਯਾਰ, ਆਏ ਤਾਂ ਸੀਨ ਹੀ ਨਹੀਂ ਹੋਣਾ ਇਹਦਾ। ਆਏ ਹੁਣ ਤੇਰੇ ਮੂੰਹ ਤੇ ਦੇਖ ਕੇ ਹਾਸੀ ਨਹੀਂ ਆਉਂਦੀ। ਨਾਰਮਲ ਹੈ, ਨਾਰਮਲ।
ਜਾਣ ਕੇ ਕਰਦਾ ਬਾਈ।
ਕੱਟ ਕੇ ਲਾ ਕੇ ਛੇਤੀ ਕਰ ਬਈ ਯਾਰ।
ਇਹ ਭੈਣਾ, ਮੈਨੂੰ ਐਂ ਦੱਸ, ਹੁਣ ਤਾਂ ਨਹੀਂ ਤੇਰੇ ਨਾਲ ਕੁੱਟਮਾਰ ਕਰਦੇ?
ਕੁੱਟ ਦਿੰਦੀ ਆ ਚਾਚੀ। ਚਾਚੀ ਨੇ ਵੀ ਕੁੱਟਿਆ ਸੀ, ਬਾਈ ਨੇ ਵੀ ਕੁੱਟਿਆ ਸੀ।
ਲੈ ਦੇਖ ਲੈ, ਕਿੰਨੇ ਨੱਦੇ ਹੀ ਲੋਕ ਨੇ, ਜਮੀ ਨਹੀਂ ਤਰਸ ਖਾਂਦੇ।
ਅੱਜ ਨਾ ਮੈਨੂੰ ਬਾਹਲੀ ਭੁੱਖ ਲੱਗੀ ਸੀ, ਮੇਰਾ ਬ੍ਰੈਡ ਖਾਣ ਨੂੰ ਜੀ ਕਰਦਾ ਸੀ, ਬ੍ਰੈਡ ਵੀ ਨਹੀਂ ਦਿੱਤੇ ਮੈਨੂੰ।
ਓਹੋ, ਕਿੰਨੇ ਮਾੜੇ ਲੋਕ ਨੇ। ਜੇ ਆਪਾਂ ਨੂੰ ਪਤਾ ਹੁੰਦਾ ਤਾਂ ਆਪਾਂ ਹੀ ਬ੍ਰੈਡ ਲਿਆਉਂਦੇ ਇਹਦੇ ਵਾਸਤੇ।
ਤੁਸੀਂ ਲਿਆ ਦੋਗੇ ਮੈਨੂੰ ਬ੍ਰੈਡ?
ਲਿਆ ਦਾਂਗੇ, ਪਰ ਸਾਨੂੰ ਪਤਾ ਹੀ ਨਹੀਂ ਸੀਗਾ। ਅਸੀਂ ਤੈਨੂੰ ਫੇਰ ਫੜਾ ਕੇ ਜਾਵਾਂਗੇ।
ਚੰਗਾ, ਮੈਨੂੰ ਬ੍ਰੈਡ ਲਿਆ ਦਿਓ ਚੰਗਾ, ਫਿਰ ਮੈਂ ਬ੍ਰੈਡ ਖਾ ਲੂੰ।
ਮੈਂ ਦੇਖ ਲੈ ਜੈਲੇ, ਕਿੰਨੀ ਬੁਰੀ ਹਾਲਤ ਕੀਤੀ ਪਈ ਹੈ ਇਹਦੀ। ਜਾਨਵਰਾਂ ਨਾਲ ਭੈੜੀ ਹਾਲਤ ਕਰਤੀ ਇਹਦੀ। ਕੀ ਕਰੀਏ, ਇਹ ਸਾਡਾ ਤਾਂ ਬਸ ਨਹੀਂ ਚੱਲਦਾ ਤੇ ਨਹੀਂ ਤੈਨੂੰ ਨਾਲ ਹੀ ਲੈ ਜਾਂਦੇ, ਤਾਰੋ ਹੀ ਬਣਾ ਦਿੰਦੇ ਤੈਨੂੰ।
ਬਹੁਤ ਹੈ, ਕਲੋਜ਼ ਮਾਰ ਲਾ। ਇੱਕ ਵਾਰ ਕਲੋਜ਼ ਕਰ ਦੇ।
ਚੱਕ ਓਏ, ਸਟਾਰਟ।
ਆਪ ਤਾਂ ਰੱਬ ਨੇ ਵਧੀਆ ਸੁਣ ਲਈ ਬਾਈ। ਉੱਤੋਂ ਤਾਂ ਭੈਣ ਦਾ ਆ ਗਿਆ ਸੀ ਵਿਆਹ, ਤੇ ਹੁਣ ਪੈਸਾ ਟਕਾ ਹਨਾ ਰੱਬ ਆਪੇ ਹੀ ਦਿੰਦਾ ਗਾ, ਤੇ ਹੁਣ ਸਿਉਣਾ ਜਾਂ ਸਾਲਾ ਛਡਾ ਲਾਂਗੇ ਬਾਈ। ਆਪਾਂ ਜਿੰਨਾ ਤੇ ਹੋਰ।
ਹੋਰ ਬਾਈ ਚੱਲ ਜਾਂਦੇ ਆ ਪੈਸੇ, ਅੱਜ ਹੀ ਛੜਾ ਲੈਣਾ ਸੋਹਣਾ ਯਾਰ ਤਾਂ ਆਪਾਂ ਚੱਲ।
ਹਾਂ, ਮੈਂ ਜਾ ਕੇ ਨਾ ਗੱਲਬਾਤ ਕਰਦਾ ਘਰੇ, ਫਿਰ ਆਪਾਂ ਚੱਲਦੇ ਆਂ, ਚੰਗਾ?
ਚੱਲ ਫਿਰ ਅਸੀਂ।
ਹੂੰ, ਤੇ ਨਾਲੇ ਸੌਖਾ ਹੋ ਜਾਊ ਬਾਈ ਘਰੇ ਵੀ।
ਹੋਰ ਨਾਲ।
ਸਟਾਰਟ। ਦੇਖ ਓਏ, ਇਹ ਹੈ ਹੀ ਨਹੀਂ ਇਹਦੇ ਕੋਲ ਤਾਂ ਕੁਛ।
ਮੋਟਰਸਾਈਕਲ ਦੇਖ, ਮੋਬਾਈਲ ਤਾਂ ਮਿਲ ਗਿਆ।
ਬਣ ਗਿਆ, ਆ ਜਾ।